ਹਾਂਜੀ, ਵਾਈਂਡ ਅਪ ਕਰ ਦਈਏ ਜੀ। ਕੋਈ ਗੱਲ ਕੋਈ ਹੈ ਤਾਂ ਨਹੀਂ ਕੁਝ ਕਹਿਣ ਵਾਲਾ?
ਅੱਛਾ, ਕਿਵੇਂ ਲੱਗੀ ਸਾਰੇ? ਕਿੱਦਾਂ, ਠੀਕ ਹੈ, ਖੁਸ਼ ਆ? ਮੀਟਿੰਗ ਸਹੀ ਠੀਕ ਲੱਗੀ? ਬਸ।
ਇਹ ਹੁਣ ਸਿੱਟੇ ਨਿਕਲਣ ਜੀ।
ਜੀ, ਦੂਸਰੀ ਬੇਨਤੀ।
ਸਿੱਟੇ ਨਿਕਲਣ, ਉਪਰਾਲਾ ਬਹੁਤ ਵਧੀਆ।
ਜੇਕਰ ਤੁਸੀਂ ਮੰਨਦੇ ਹੋ ਕਿ ਅੱਜ ਦੀ ਮੀਟਿੰਗ ਆਪਣੀ ਸਾਰਥਕ ਆ, ਪੋਜ਼ਿਟਿਵ ਆ, ਆਪਾਂ ਨੂੰ ਇੱਕ ਚੰਗਾ ਰਸਤਾ ਮਿਲਿਆ ਆ, ਤਾਂ ਫਿਰ ਤੁਸੀਂ ਆਪਣੀ ਇਸ ਕਮੇਟੀ ਨੂੰ, ਜਿੱਦਾਂ ਸਾਡੀ ਕਮੇਟੀ ਦੇ ਵਿੱਚ ਅਸੀਂ ਨਾਂ ਰੱਖਿਆ ਇਨੋਵੇਟਿਵ ਕਮੇਟੀ, ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਨਾਂ ਰੱਖ ਸਕਦੇ ਆ। ਜੇ ਤੁਸੀਂ ਚਾਹੋ ਤਾਂ ਅਗਲੀ ਇਸ ਮੀਟਿੰਗ ਦੇ ਵਿੱਚ ਆਪਣੇ ਮੈਂਬਰਸ਼ਿਪ ਜਿਹੜੀ ਆਪਣੀ ਅੱਗੇ ਹੈਗੀ ਆ, ਕੁਝ ਹੋਰ ਆ ਜਾਣਗੇ, ਕੁਝ ਹੋ ਸਕਦਾ ਰੁਝੇਵਿਆਂ ਕਾਰਨ ਨਾ ਵੀ ਆਉਣ, ਤਾਂ ਤੁਸੀਂ ਇਸ ਕਮੇਟੀ ਨੂੰ ਗਠਨ ਸਾਡੇ ਵਾਂਗ ਕਰ ਸਕਦੇ ਆ ਜਿਵੇਂ। ਇਤਿਹਾਸਕ ਸ਼ਹਿਰ ਨੂਰਮਹਿਲ ਦੇ ਬਹੁਤ ਹੀ ਸਤਿਕਾਰਯੋਗ ਤੇ ਰੋਸ਼ਨ ਦਿਮਾਗ ਸਾਰੀਆਂ ਸ਼ਖਸੀਅਤਾਂ, ਵੀਰਾਂ, ਭੈਣਾਂ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੀਟਿੰਗ ਦਾ ਸੱਦਾ ਪੱਤਰ ਦੇਣ ਤੋਂ ਬਾਅਦ ਬਹੁਤ ਸਾਡੇ ਸਾਥੀਆਂ ਦੇ ਦਿਮਾਗ 'ਚ ਸ਼ਾਇਦ ਆਉਂਦੀ ਹੋਣੀ ਆ ਵੀ ਪਤਾ ਨਹੀਂ ਮੈਡਮ ਨੇ ਸੱਦਿਆ, ਉੱਥੇ ਕੀ ਮੁੱਦਾ ਹੋਣਾ, ਕੀ ਗੱਲਬਾਤ ਹੋਣੀ ਆ ਜਾਂ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਹੋਣਾ। ਇਹ ਸੁਭਾਵਿਕ ਸੀਗਾ ਕਿਉਂਕਿ ਇੱਥੇ ਇਹ ਪਹਿਲੀ ਮੀਟਿੰਗ ਹੋਈ ਸੀ। ਭਾਵੇਂ ਕਿ ਜਿੱਥੇ ਜਿੱਥੇ ਵੀ ਅਸੀਂ ਗਏ ਆ, ਸਾਨੂੰ ਸਭ ਨੂੰ ਬੜਾ ਪੋਜ਼ਿਟਿਵ ਰਿਸਪੌਂਸ ਦਿੱਤਾ ਸੀਗਾ। ਅੱਜ ਦੀ ਮੀਟਿੰਗ ਦੇ ਵਿੱਚ ਜਿੱਦਾਂ ਐਮਐਲਏ ਸਾਹਿਬ ਨੇ ਸਾਰਾ ਤਕਰੀਬਨ ਜਿੰਨਾ ਵੀ ਅਪਡੇਟ ਸੀ, ਚਾਹੇ ਸਕੂਲ ਦਾ, ਚਾਹੇ ਸੀਵਰੇਜ ਦਾ, ਚਾਹੇ ਛੱਪੜਾਂ ਦਾ, ਉਹ ਦੇ ਦਿੱਤਾ। ਪਰ ਇਸ ਤੋਂ ਪਹਿਲਾਂ ਮੈਂ ਇੱਕ ਥੋੜ੍ਹੀ ਗੱਲ ਸਪਸ਼ਟ ਕਰ ਦੇਵਾਂ ਕਿ ਇੱਥੇ ਆਪਣੇ ਆਉਣ ਦਾ ਮਕਸਦ ਜਾਂ ਐਮਐਲਏ ਸਾਹਿਬ ਦਾ ਇੱਥੇ ਸੱਦਣ ਦਾ
ਸੀ ਕਿ ਇਹ ਜ਼ਮੀਨ ਹੀ ਲੈ ਲਓ ਜੀ, ਛੱਪੜ ਐਕਵਾਇਰ ਹੀ ਕਰ ਲਓ, ਜਿਨ੍ਹਾਂ ਦੀ ਹੈਗੀ ਆ ਉਹ ਪ੍ਰਾਪਰਟੀ, ਉਹਨਾਂ ਨੂੰ ਪੈਸੇ ਦਿਓ।
ਠੀਕ ਹੈ ਜੀ।
ਹਾਂ, ਤੇ ਇਹਦੇ ਨਾਲ ਹੀ ਮਸਲਾ ਹੱਲ ਹੋਣਾ ਜੀ।
ਜੀ, thank you.
Thank you.
Thank you. Rajinder ji.
ਸਭ ਤੋਂ ਪਹਿਲਾਂ ਤਾਂ ਮੈਡਮ ਇੰਦਰਜੀਤ ਕੌਰ ਮਾਨ ਜੀ, ਸਾਡੇ ਮਾਨਯੋਗ ਐਮਐਲਏ, ਅੱਜ ਜਿੱਥੇ ਤੁਸੀਂ ਇਤਿਹਾਸਕ ਨਗਰ ਦੀ ਗੱਲ ਕੀਤੀ ਆ, ਵਾਕਈ 140-50 ਸਾਲ ਪੁਰਾਣਾ ਨਗਰ ਆ। ਹੋ ਸਕਦਾ ਕਿ ਇਸ ਜ਼ਿਲ੍ਹੇ ਦੇ ਵਿੱਚੋਂ ਵੀ ਸਭ ਤੋਂ ਪੁਰਾਣਾ ਨਗਰ ਇਹੀ ਹੋਵੇ। ਅੱਜ ਤੁਸੀਂ ਇੱਕ ਸਾਰਥਕ ਯਤਨ ਕੀਤਾ ਕਿ ਆਪਣੀ ਰਾਜਨੀਤਿਕ ਸਾਂਝਾਂ ਤੋਂ ਉੱਪਰ ਉੱਠ ਕੇ ਜਾਂ ਹਿੱਤਾਂ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਸ਼ਹਿਰ ਦੇ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਧਾਰਮਿਕ ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਇੱਥੇ ਇਕੱਠੇ ਕੀਤੇ ਆ ਤਾਂ ਜੋ ਆਪਾਂ ਨੂਰਮਹਿਲ ਸ਼ਹਿਰ ਕਸਬੇ ਲਈ ਕੁਝ ਚੰਗਾ ਕਰ ਸਕੀਏ। ਮੇਰਾ ਇਹ ਜਿਹੜੇ ਮੁੱਦੇ ਸੀਗੇ ਤੁਹਾਡੇ ਏਜੰਡੇ 'ਚ ਵੀ ਸ਼ਾਮਲ ਸੀ। ਮੈਂ ਇਹਨੂੰ ਸੱਸਿਆਂ ਨਾਲ ਜੋੜਿਆ ਸੀਗਾ ਜੀ, ਸਫਾਈ, ਸਿੱਖਿਆ, ਸਿਹਤ ਤੇ ਸੁਰੱਖਿਆ। ਮੈਂ ਚਾਰ ਸੱਸਿਆਂ ਤੇ ਅੱਜ ਚਰਚਾ ਕਰਨੀ ਚਾਹੁੰਦਾ ਸੀ, ਜਿਨ੍ਹਾਂ ਵਿੱਚੋਂ ਤੁਸੀਂ ਸਿਹਤ ਤੇ ਸੀਵਰੇਜ ਦੋ ਮੁੱਦਿਆਂ ਨੂੰ ਬੜੇ ਵਿਸਥਾਰ ਦੇ ਪੂਰਵਕ ਟੱਚ ਵੀ ਕੀਤਾ ਤੇ ਉਹਨਾਂ ਦੇ ਸੋਲਿਊਸ਼ਨਸ ਕੀ ਨੇ ਉਹ ਵੀ ਦੱਸਤੇ ਨੇ। ਉਹ ਹੁਣ ਇੱਥੇ ਵਿਚਾਰਨਾ ਮੈਂ ਸਮਝਦਾ ਗੈਰ ਵਾਜਬ ਹੈ।
ਤੇ ਮੈਡਮ, ਜਿਹੜਾ ਸਿਹਤ ਦਾ ਮੁੱਦਾ ਤੁਸੀਂ ਬੜੀ ਗੰਭੀਰ ਹੋ ਉਸ ਲਈ ਵੀ ਮੈਂ ਡੀਸੀ ਸਾਹਿਬ ਵਾਲੀ ਰਿਪੋਰਟ ਦੇਖੀ ਆ ਤੇ ਸਾਡੇ ਸ਼ਹਿਰ ਦਾ, ਜਿੱਥੇ ਅਸੀਂ ਕਹਿ ਰਹੇ ਹਾਂ ਕਿ 150 ਸਾਲ ਦੇ ਕਰੀਬ ਪੁਰਾਣਾ ਇਹ ਸ਼ਹਿਰ ਆ, ਸਾਡੀ ਜਿਹੜੀ ਸਮੱਸਿਆ ਆ ਸਿਹਤ ਨਾਲ ਜੁੜੀ ਹੋਈ ਵੀ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਆ ਵੀ ਅੱਜ 15,000 ਦੀ ਆਬਾਦੀ ਦੇ ਕੋਲ 15 ਡਾਕਟਰ ਨਹੀਂ ਹੈਗੇ। ਜੇ ਅਸੀਂ 1000 ਬੰਦੇ ਦੇ ਮਗਰ ਇੱਕ ਡਾਕਟਰ ਦੀ ਮੰਗ ਕਰੀਏ ਤਾਂ ਉਹ ਨਹੀਂ ਹੈਗੇ। ਮੈਡਮ ਵੀਨਾ ਜੀ ਬੈਠੇ ਨੇ, ਐਸਐਮਓ ਸਾਹਿਬਾ, ਵਧੀਆ ਚਲਾ ਰਹੇ ਨੇ ਜਿੰਨੇ ਵੀ ਉਹਨਾਂ ਕੋਲ ਵਿਵਸਥਾ ਆ। ਤੇ ਅੱਜ ਉਸ ਨੂੰ ਹਸਪੀਟਲ ਦਾ ਜਿਹੜਾ ਦਰਜਾ ਆ, ਜਿਹੜਾ ਪਿਛਲੀ ਸਰਕਾਰ ਵੱਲੋਂ ਸ਼ਾਇਦ 4-5 ਸਾਲ ਪਹਿਲਾਂ ਘਟਾ ਕੇ ਨਕੋਦਰ ਦੇ ਦਰਜੇ ਨੂੰ ਵਧਾਇਆ ਗਿਆ ਸੀ ਤੇ ਇੱਥੇ ਦੇ ਛੋਟਾ ਕੀਤਾ ਗਿਆ ਸੀ। ਮੇਰੀ ਇਹ ਸੁਝਾਅ ਆ ਕਿ ਇਹਨੂੰ ਜਿਹੜਾ ਹੈਗਾ ਤੁਸੀਂ ਦਰਜੇ ਨੂੰ ਉਸ ਨੂੰ ਘੱਟੋ ਘੱਟ ਜ਼ਰੂਰ ਬਰਕਰਾਰ ਕੀਤਾ ਜਾਵੇ। ਉਸ ਨੂੰ ਜਿਹੜਾ ਹੈਗਾ ਉਸ ਇਹਨੂੰ ਦਿੱਤਾ ਜਿਹਦਾ ਬਣਦਾ ਮਾਣ ਆ ਜਿਹੜਾ ਜਾਂ ਲੋਕਾਂ ਦੀ ਜਿਹੜੀ ਸਿਹਤ ਦੀ ਸਮੱਸਿਆ ਆ, ਇਸ ਹਸਪੀਟਲ ਨੂੰ ਦੁਬਾਰਾ ਉਹੀ 25 ਬੈੱਡ ਤੋਂ ਮੇਰਾ ਖਿਆਲ ਘੱਟੋ ਘੱਟ 50 ਬੈੱਡ ਦਾ ਤਾਂ ਐਡੇ ਸ਼ਹਿਰ ਦੇ ਵਿੱਚ, ਜਿਸ ਨੂੰ ਆਲੇ ਦੁਆਲੇ ਲਗਭਗ 70 ਤੋਂ 80 ਪਿੰਡ ਬਹੁਤ ਨੇੜਿਓਂ ਲੱਗਦੇ ਨੇ। ਸੋ ਮੈਡਮ, ਅਗਲਾ ਮੈਂ ਸੱਸਾ ਟੱਚ ਕਰਨ ਲੱਗਾ ਕਿ ਐਸਐਚਓ ਸਾਹਿਬ ਬੈਠੇ ਨੇ, ਇੰਸਪੈਕਟਰ ਸਾਹਿਬ, ਵੀ ਸੁਰੱਖਿਆ ਦੀ ਸਮੱਸਿਆ ਹੈ। ਅਵਾਰਾ ਕੁੱਤਿਆਂ ਦੇ ਕਾਰਨ ਲੋਕ ਸੈਰ ਕਰਨ ਲਈ ਵੀ ਹਿਚਕਿਚਾਉਂਦੇ ਨੇ ਜਾਂ ਡਰਦੇ ਨੇ, ਸਵੇਰੇ ਲੇਡੀਜ਼ ਨਹੀਂ ਜਾ ਰਹੀ। ਅੱਜ ਸਾਡੀਆਂ ਧੀਆਂ ਭੈਣਾਂ ਔਰਤਾਂ ਨੂੰ ਸਾਨੂੰ ਆਮ ਗਹਿਣੇ ਪਾਉਣੇ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਅਸੀਂ ਆਪਣੀ ਵਿਆਹ ਸ਼ਾਦੀਆਂ 'ਚ ਵੀ ਗਹਿਣੇ ਪਾਉਣ ਤੋਂ ਗੁਰੇਜ਼ ਕਰਦੇ ਹਾਂ। ਸ਼ਹਿਰ ਦੇ ਇਲਾਕੇ ਦੇ ਆਲੇ ਦੁਆਲੇ ਹੋ ਰਹੀਆਂ ਜਿਹੜੀਆਂ ਲੁੱਟਾਂ ਖੋਹਾਂ ਨੇ, ਮੈਂ ਪ੍ਰਸ਼ਾਸਨ ਸਾਹਮਣੇ ਮੰਗ ਰੱਖਦਾ ਕਿ ਚੋਰ ਨੂੰ ਫੜ ਲਿਆ ਜਾਂਦਾ, ਨਸ਼ੇੜੀ ਨੂੰ ਫੜ ਲਿਆ ਜਾਂਦਾ, ਉਹਨੂੰ ਬਿਨਾਂ ਕਿਸੇ ਅੱਗੇ ਗੱਲ ਨੂੰ ਤੋਰਿਆ ਜਾਂ ਉਹਨੂੰ ਮੈਚੁਰ ਕੀਤਿਆਂ ਫਿਰ ਨਵਾਂ ਇੱਕ ਫੜ ਲਿਆ ਜਾਂਦਾ, ਛੱਡ ਦਿੱਤਾ ਜਾਂਦਾ, ਜ਼ਮਾਨਤ ਤੇ ਆ ਜਾਂਦਾ। ਇਹ ਜਿਹੜੇ ਮੁੱਦੇ ਨੇ, ਤੋ ਮੇਰੀ ਬੇਨਤੀ ਹੈ ਕਿ ਇਹਨਾਂ ਤੇ ਜ਼ਰੂਰ ਵਿਚਾਰਿਆ ਜਾਵੇ। ਲੋਕਾਂ ਦੀ ਜਿਹੜੀ ਸੁਰੱਖਿਆ ਜਿਹੜੀ ਆ, ਉਹਨੂੰ ਤੁਸੀਂ ਥੋੜ੍ਹਾ ਜਿਹਾ ਇਸ ਏਜੰਡੇ 'ਚ ਜਿਹੜਾ ਜ਼ਰੂਰ ਸ਼ਾਮਲ ਕੀਤਾ ਜਾਵੇ। ਅੱਗੇ ਮੈਡਮ ਨਗਰ ਕੌਂਸਲ ਆ, ਦੇਖੋ ਲੋਕਾਂ ਦੇ ਨਕਸ਼ੇ ਪਾਸ ਕਰਦੀ ਆ। ਜਗਤਮੋਹਨ ਸ਼ਰਮਾ ਜੀ ਪ੍ਰਧਾਨ ਜੀ ਬੈਠੇ ਨੇ, ਮੇਰੇ ਅੱਛੇ ਦੋਸਤ ਨੇ। ਮੈਂ ਇਹਨਾਂ ਕੋਲ ਵੀ ਮੰਗ ਰੱਖੀ ਸੀ 2015 'ਚ ਨਗਰ ਕੌਂਸਲ ਜਦੋਂ ਬਣੀ ਸੀ ਕਿ ਇੱਥੇ ਕਿਸੇ ਡਿਸੇਬਲ ਬੰਦੇ ਜਾਂ ਸੀਨੀਅਰ ਸਿਟੀਜ਼ਨ ਦਾ ਫਸਟ ਫਲੋਰ ਤੇ ਆਉਣਾ ਹੀ ਬੜਾ ਮੁਸ਼ਕਲ ਹੈ, ਉਹ ਆਪਣੇ ਕੰਮ ਤਾਂ ਕੀ ਕਰਾਏਗਾ। ਮੈਂ ਵੀ ਤੁਹਾਡੇ ਸਾਹਮਣੇ ਸੁਝਾਅ ਤੇ ਮੰਗ ਰੱਖਦਾ ਕਿ ਦਫ਼ਤਰ ਦੇ ਵਿੱਚ ਲਿਫਟ ਦੀ ਵਿਵਸਥਾ ਜ਼ਰੂਰ ਕੀਤੀ ਜਾਵੇ, ਜਿੱਥੇ ਲੋਕਾਂ ਦੇ ਕੋਲ ਸਾਡਾ ਕਰੋੜਾਂ ਰੁਪਏ ਦਾ ਬਜਟ ਜਿਹੜਾ ਆ, ਪ੍ਰਧਾਨ ਜੀ ਨੇ ਪਿਛਲੇ ਏਜੰਡਿਆਂ 'ਚ ਵਿਚਾਰਿਆ ਵੀ ਸੀ ਪਰ ਉਹ ਮੈਚੁਰ ਨਹੀਂ ਹੋ ਸਕਿਆ, ਤੇ ਇੱਥੇ ਇਹ ਜ਼ਰੂਰ ਕੀਤਾ ਜਾਵੇ। ਇੱਕ ਸਾਡੇ ਕੋਲ ਪੁਰਾਣੀ ਸਬ ਤਹਿਸੀਲ ਦੀ ਜਗ੍ਹਾ ਪਈ ਹੈ, ਉੱਥੇ ਲੋਕ ਕਬਜ਼ੇ ਕਰ ਰਹੇ ਆ, ਉਹਨੂੰ ਵਰਤੋਂ 'ਚ ਲਿਆਉਣ ਲਈ ਉੱਥੇ ਕੋਈ ਸਰਕਾਰੀ ਅਦਾਰਾ ਅਸੀਂ ਖੋਲ੍ਹ ਸਕਦੇ ਹਾਂ ਜਾਂ ਉਹਨੂੰ ਘੱਟੋ ਘੱਟ ਨਗਰ ਕੌਂਸਲ ਹੀ ਆਪਣੇ ਕਬਜ਼ੇ 'ਚ ਲੈ ਲਵੇ, ਨਹੀਂ ਤਾਂ ਉਹ ਰਹਿੰਦੇ ਵੀ ਜਿਹੜੇ ਆ ਉਹ ਕਬਜ਼ੇ ਹੋ ਸਕਦੇ ਆ ਜੀ।
ਤੇ ਸਾਡੇ ਕੋਲ ਟ੍ਰੈਜਰੀ ਦੀ ਬੜੀ ਪ੍ਰੋਬਲਮ ਆ ਜੀ। ਨੂਰਮਹਿਲ 'ਚ 5 ਰੁਪਏ ਦਾ ਬਿੱਲ ਪਾਸ ਕਰਾਉਣ ਲਈ 500 ਰੁਪਇਆ ਖਰਚਾ ਕਰਕੇ ਨਕੋਦਰ ਜਾਣਾ ਪੈਂਦਾ ਇੱਥੇ ਦੇ ਮੁਲਾਜ਼ਮਾਂ ਨੂੰ ਜਾਂ ਆਫੀਸਰਸ ਨੂੰ, ਉਹ ਬਿੱਲ ਪੇ ਬਿੱਲ ਜਾਂ ਕੋਈ ਟਾਈਪ ਦੇ ਬਿੱਲ। ਪਲੀਜ਼ ਜੇ ਉਹ ਇੱਥੇ ਹੋ ਸਕਦਾ ਤੇ ਉਸ ਨੂੰ ਜ਼ਰੂਰ ਕੀਤਾ ਜਾਵੇ। ਨਜਾਇਜ਼ ਕਬਜ਼ਿਆਂ ਨੂੰ, ਹਾਂਜੀ, ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਬੜੀ ਵਾਰ ਚਰਚਾ ਹੋਈਆਂ। ਜਦੋਂ ਦੀ ਹੋਸ਼ ਸੰਭਾਲੀ, ਕਬਜ਼ੇ ਹਟਾਏ ਜਾਂਦੇ, ਕਬਜ਼ੇ ਖੋਏ ਜਾਂਦੇ, ਕਬਜ਼ੇ ਕਰਾਏ ਜਾਂਦੇ। ਤੁਸੀਂ ਵੀ ਬੜੇ ਯਤਨਸ਼ੀਲ ਹੋ, ਸਿੰਸੀਅਰ ਹੋ, ਇਸ ਮਾਮਲੇ ਤੇ ਗੰਭੀਰਤਾ ਨਾਲ ਤੁਸੀਂ ਬਹੁਤ ਵਾਰੀ ਲਿਆ। ਮੈਂ ਨਗਰ ਕੌਂਸਲ ਦੇ ਇੰਸਪੈਕਟਰ ਸਾਹਿਬ ਬੈਠੇ ਨੇ, ਈਓ ਸਾਹਿਬ ਤਾਂ ਨਹੀਂ, ਜੇ ਇਹਨਾਂ ਨੂੰ ਹਟਾਇਆ ਜਾਵੇ ਤਾਂ ਹਟਾਇਆ ਜਾਵੇ, ਉਹ ਹਟਣੇ ਚਾਹੀਦੇ ਆ। ਅੱਜ ਕਬਜ਼ੇ ਹਟਾਏ ਜਾਂਦੇ, ਅਗਲੇ ਦਿਨ ਫੇਰ ਉੱਥੇ ਆ ਗਏ ਕਬਜ਼ੇ, ਪਰਸੋਂ ਹਟਾਏ ਜਾਂਦੇ, ਅਗਲੇ ਦਿਨ ਫੇਰ ਉੱਥੋਂ ਆ ਗਏ। ਜਾਂ ਇਹ ਕੀ ਖੇਡ ਆ? ਮੈਨੂੰ ਮੈਡਮ ਇਹ ਸਮਝ ਨਹੀਂ ਆਈ ਤਾਂ ਬਤੌਰ ਨਾਗਰਿਕ। ਤੇ ਇਸ ਕਰਕੇ ਮੈਂ ਇਹ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਮੁੱਦੇ ਹੈਗੇ ਆ, ਇਹਨਾਂ ਨੂੰ ਵੀ ਜਿਹੜੇ ਨਜਾਇਜ਼ ਕਬਜ਼ੇ, ਲੋਕਾਂ ਨੂੰ ਟ੍ਰੈਫਿਕ ਦੀ ਬੜੀ ਸਮੱਸਿਆ ਹੈ, ਟ੍ਰੈਫਿਕ ਡਾਈਵਰਟ ਕੀਤਾ ਜਾਵੇ, ਹੈਵੀ ਟ੍ਰੈਫਿਕ ਨੂੰ ਬਾਈਪਾਸ ਕੀਤਾ ਜਾਵੇ। ਉਹਦੇ ਵਾਸਤੇ ਅਸੀਂ ਪੁਲਿਸ ਦੀ ਮਦਦ ਲਈਏ ਜਾਂ ਨਗਰ ਕੌਂਸਲ ਵੱਲੋਂ ਕੋਈ ਮਤਾ ਪਾ ਕੇ ਜੇ ਕੋਈ ਕਰਮਚਾਰੀ ਟ੍ਰੈਫਿਕ ਲਈ ਅਸੀਂ ਉੱਥੇ ਪ੍ਰੋਵਾਈਡ ਕਰ ਸਕਦੇ ਹਾਂ ਤਾਂ ਜ਼ਰੂਰ ਕੀਤਾ ਜਾਵੇ। ਸੋ ਇਹਨਾਂ ਦੀ ਜਿਹੜੀ ਵਿਵਸਥਾ ਆ ਤੇ ਆਹ ਜਿਹੜੀ ਮੇਰੀ ਲਿਫਟ ਵਾਲੀ ਮੰਗ ਆ, ਇਹ ਤੇ ਜ਼ਰੂਰ ਜੀ ਪਹਿਲ ਦੇ ਆਧਾਰ ਤੇ ਇਸ ਨੂੰ ਵਿਚਾਰਿਆ ਜਾਵੇ। ਬਹੁਤ ਬਹੁਤ ਧੰਨਵਾਦ।
ਵਿਧਾਇਕ ਮੈਡਮ ਇੰਦਰਜੀਤ ਕੌਰ ਜੀ ਮਾਨ ਜੀ ਦਾ ਮੈਂ ਇੱਥੇ ਆਇਆਂ ਦੇ ਬਹੁਤ ਜੀ ਆਇਆਂ ਆਖਦਾ ਤੇ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਰਬ ਪਾਰਟੀ ਮੀਟਿੰਗ ਸੱਦ ਕੇ ਇੱਕ ਅਨੋਖਾ ਕਾਰਜ ਕੀਤਾ ਸ਼ਹਿਰ ਦੇ ਵਿੱਚ ਲੋਕਾਂ ਦੇ ਵਿਚਾਰ ਜਾਣਨ ਲਈ। ਤੇ ਜਿਹੜੇ ਇਹਨਾਂ ਨੇ ਮੁੱਦੇ ਮੈਂ ਸੀਵਰੇਜ ਬੋਰਡ ਤੇ ਮੈਡਮ ਤੁਹਾਨੂੰ ਸੁਣਿਆ, ਕਾਫੀ ਹੱਦ ਤੱਕ ਤੁਸੀਂ ਟੀਚੇ ਤੇ ਪਹੁੰਚ ਰਹੇ ਆ। ਮੇਰੇ 5 ਸਾਲਾਂ 'ਚ ਮੈਂ 50 ਚੱਕਰ ਗਲਾਡਾ 'ਚ ਲਾਏ ਹੋਣੇ, ਗਲਾਡਾ ਦੇ ਚੀਫ ਨੂੰ ਵੀ, ਐਕਸੀਅਨ ਨੂੰ ਵੀ, ਸਰਕਾਰਾਂ ਵੀ ਕਹਿੰਦੀਆਂ ਹੁੰਦੀਆਂ, ਜ਼ੋਰ ਲਾਉਂਦੀਆਂ ਹੁੰਦੀਆਂ ਸੀ, ਪਰ ਉਹ ਨਕਸ਼ਾ ਹੀ ਨਹੀਂ ਪੇਸ਼ ਕਰ ਸਕੇ। ਮੈਨੂੰ ਉਹਨਾਂ ਨਕਸ਼ਾ ਹੀ ਨਹੀਂ ਦਿੱਤਾ, ਨਾ ਤਾਂ ਸਾਡੀ ਨਗਰ ਕੌਂਸਲ ਨੇ, ਵਰਤਣਾ ਨਗਰ ਕੌਂਸਲ ਨੇ ਆ, ਨਕਸ਼ਾ ਸਾਡੇ ਕੋਲ ਨਹੀਂ ਆ। ਤੁਸੀਂ ਨਕਸ਼ਾ ਲੈ ਲਿਆ, ਮੈਂ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਕਹਿੰਦਾ। ਦੂਜੀ ਗੱਲ, ਤੁਸੀਂ ਜਿਹੜੀ ਫਲੋ ਵਾਲੀ ਗੱਲ ਕੀਤੀ ਆ, ਉਹ 'ਤੇ ਵੀ ਤੁਸੀਂ ਵਰਕ ਕਰ ਰਹੇ ਹੋ, ਮੈਂ ਬਹੁਤ ਤੁਹਾਡਾ ਧੰਨਵਾਦ ਕਰ ਰਿਹਾ। ਮੈਂ ਕਿਸੇ ਪਾਰਟੀ ਨਾਲ ਅੱਜ ਕੱਲ੍ਹ ਕੋਈ ਜੁੜਿਆ ਨਹੀਂ, ਮੈਂ ਪ੍ਰਧਾਨ ਵੀ ਕਿਸੇ ਆਪਣੇ ਆਪ ਹੀ ਬਣ ਗਿਆ ਕਿਸੇ ਤਰ੍ਹਾਂ ਲੋਕਾਂ ਦੇ ਸਹਿਯੋਗ ਨਾਲ ਵੀ। ਮੰਨ ਲਓ ਮੇਰੀ ਰਾਜਨੀਤੀ ਜਾਣਕਾਰੀ ਹੈ, ਪਰ ਮੈਂ ਰਾਜਨੀਤੀ ਪਾਰਟੀ 'ਚ ਦਖਲ ਅੰਦਾਜ਼ੀ ਇੰਨੀ ਕਰਦਾ ਨਹੀਂ ਆਇਆ ਕਿਤੇ ਵੀ, ਪਰਿਵਾਰ ਰਾਜਨੀਤਿਕ ਹੈਗਾ। ਦੂਜਾ ਤੁਸੀਂ ਮੁੱਦਾ ਹੱਦਬੰਦੀ ਦਾ ਜੀ ਮੇਨ ਤਾਂ ਹੈ ਆਪਣੇ, ਮੈਂ ਬਾਠਾਂ ਦੀ ਪੰਚਾਇਤ ਨੂੰ ਰਾਜੀ ਕਰ ਲਿਆ ਸੀਗਾ ਜੀ। ਚੂਹੇਕੀ ਦੀ ਪੰਚਾਇਤ ਦੇ ਜਿਹੜੇ ਸਰਗਨਾ ਮੈਂ ਕਹਿ ਦਿੰਦਾ ਉਹਨਾਂ ਨੂੰ, ਉਹਨਾਂ ਦੀ ਮੇਰੇ ਨਾਲ ਦੋ ਚਾਰ ਵਾਰੀ ਬਹੁਤ ਵੱਡੀ ਤਕਰਾਰ ਵੀ ਹੋਈ। ਉਹਨਾਂ ਦੀ ਪਾਰਟੀ ਦਾ ਰਾਜ ਸੀ, ਉਹ ਕਣਕ ਰੋਕਣਾ ਧੱਕੇਬਾਜ਼ੀਆਂ। ਮੈਂ ਸ਼ਹਿਰ ਦਾ ਸੁੰਦਰੀਕਰਨ ਕਰ ਰਿਹਾ ਸੀ, ਜਲੰਧਰੀ ਚੁੰਗੀ ਤੋਂ ਲੈ ਕੇ ਢਾਬ ਦੇ ਆਲੇ ਦੁਆਲੇ ਖਜੂਰ ਦੇ ਦਰਖਤ ਤੇ ਉਹ ਪਾਮ ਟਰੀ ਲਾ ਰਿਹਾ ਸੀ, ਉਹ ਵੀ ਉਹਨਾਂ ਨੇ ਮੈਨੂੰ ਖੁਦਾਈ ਕਰਨ ਦਿੱਤੀ, ਸਾਡੇ ਪਿੰਡ ਦੀ ਹੈਗੀ ਆ। ਉਹਨਾਂ ਨੇ ਬਾਠਾਂ ਦੀ ਪੰਚਾਇਤ ਨੂੰ ਵੀ ਰੋਕਤਾ ਵੀ ਤੁਸੀਂ ਆਪਣੇ ਹੱਥ ਵੱਢ ਕੇ ਦਿੰਦੇ, ਤੁਹਾਡੇ ਤੇ ਕੇਸ ਦਰਜ ਹੋਣਾ। ਮੈਂ ਜਾਣੀ ਕਿ ਬਹੁਤ ਉਪਰਾਲੇ ਤੁਸੀਂ ਇਹ ਜਿਹੜਾ ਨਾ ਡੀਸੀ ਸਾਹਿਬ ਦੇ ਵੀ ਆ, ਬਾਕੀ ਤੁਸੀਂ ਸਰਕਾਰ ਨਾਲ ਹੋ ਤੇ ਮਸਲਾ ਤੁਸੀਂ ਇਹ ਵੀ ਸੋਲਵ ਕਰ ਲੈਣਾ, ਇਹ ਬਹੁਤ ਵੱਡੀ ਜ਼ਰੂਰਤ ਆ। ਸਾਡਾ ਹਸਪਤਾਲ ਵੀ, ਸਾਡਾ ਮੰਦਿਰ ਵੀ। ਮੈਂ ਤਾਂ ਉਹਨਾਂ ਨੂੰ ਇਹ ਵੀ ਤੱਕ ਚੂਹੇਕੀ ਨੂੰ ਕਿਹਾ ਜੀ ਵੀ ਤੁਹਾਡੀਆਂ ਦੁਕਾਨਾਂ ਦਾ ਰੈਂਟ ਤੁਹਾਨੂੰ ਆਂਦਾ, ਤੁਸੀਂ ਲਈ ਜਾਓ, ਅਸੀਂ ਉਹ ਨੰਬਰ ਹੀ ਨਹੀਂ ਲੈਂਦੇ ਤੁਹਾਡੇ ਤੋਂ। ਤੇ ਜਿਹੜੇ ਸਾਡਾ ਢਾਬ ਵਾਲਾ ਜਾਂ ਹੋਰ ਹਿੱਸੇ ਹੈਗੇ ਆ ਜਾਂ ਹਸਪਤਾਲ ਵਾਲਾ ਜਾਂ ਗਊਸ਼ਾਲਾ ਵਾਲਾ, ਤੁਸੀਂ ਉਹ ਸਾਨੂੰ ਦੇ ਦਿਓ, ਪਰ ਨਹੀਂ ਕਾਮਯਾਬ ਹੋਏ। ਤੁਸੀਂ ਇਹ ਉਪਰਾਲਾ ਕਰ ਰਹੇ ਹੋ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਬਾਕੀ ਆ ਸਕੂਲ ਦਾ ਜੀ ਗਰਾਊਂਡ ਆ ਜਿਹੜੀ ਆ, ਮੈਂ ਰਾਮਲੀਲਾ ਕਮੇਟੀ ਦਾ ਚੇਅਰਮੈਨ ਆ। ਤੁਸੀਂ ਇਹਨੂੰ ਮੇਰੀ ਆਪਣੀ ਸੁਝਾਅ ਆ ਜੀ, ਕਮੇਟੀ ਤੋਂ ਵੀ ਮੈਂ ਯੈਸ ਕਰਾ ਲੂੰਗਾ। ਜਿਹੜੀ ਇੱਧਰਲੀ ਸਾਈਡ ਹੈਗੀ ਆ, ਸਟੇਅਰ ਬਣੀਆਂ ਹੈਗੀਆਂ, ਉਹਨਾਂ ਨੂੰ ਡਿਮੋਲਿਸ਼ ਕਰਕੇ ਨਾ ਉਹਨਾਂ ਨੂੰ ਸਿੱਧਾ ਕਰਕੇ ਜੀ ਉਹਦੀ ਬਾਉਂਡਰੀ ਵਾਲ ਜਿਹੜੀ ਇੱਧਰ ਜੈਂਟਸ ਵਾਲੇ ਪਾਸੇ, ਤੁਸੀਂ ਆਉਂਦੇ ਮੇਲੇ ਤੇ ਆਉਂਦੇ ਆ, ਇੱਧਰ ਜੈਂਟਸ ਵਾਲੇ ਪਾਸੇ ਕੋਈ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ, ਉਹਨੂੰ ਸਟੇਡੀਅਮ ਦਾ ਰੂਪ ਦਿੱਤਾ ਜਾਵੇ ਤੇ ਅਸੀਂ ਵਾਲੀਬਾਲ, ਬਾਸਕਟਬਾਲ ਤੁਹਾਡੇ ਸਹਿਯੋਗ ਨਾਲ ਉੱਥੇ ਗਰਾਊਂਡਾਂ ਵਧੀਆ ਕ੍ਰਿਕਟ ਦੀਆਂ ਖੁੱਡਾ ਸਟੇਡੀਅਮ ਬਣ ਜਾਊਗਾ ਜੀ।
ਮਿੱਟੀ 'ਚ ਪਤਾ ਵੀ ਪਾ ਦਾਂਗੇ।
ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਬਿਲਕੁਲ ਸਹੀ।
ਪਹਿਲਾਂ ਤਾਂ ਸਾਡੇ ਹਲਕੇ ਦੇ ਮਾਨਯੋਗ ਵਿਧਾਇਕ ਮੈਡਮ ਇੰਦਰਜੀਤ ਕੌਰ ਜੀ ਮਾਨ, ਉਹਨਾਂ ਦੇ ਨਾਲ ਆਈ ਹੋਈ ਸਾਰੀ ਐਡਮਿਨਿਸਟ੍ਰੇਸ਼ਨ, ਮੇਰੇ ਨੂਰਮਹਿਲ ਸ਼ਹਿਰ ਦੇ ਬਹੁਤ ਹੀ ਪਤਵੰਤੇ ਤੇ ਸਤਿਕਾਰਯੋਗ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਮੇਰੇ ਤੋਂ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਸਾਰੇ ਸ਼ਹਿਰ ਨਿਵਾਸੀਆਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਟੱਚ ਕਰਨ ਦੀ। ਮੈਂ ਸਮਝਦਾ ਕਿ ਜੇ ਮੈਂ ਮੁੱਦੇ ਦੱਸਣ ਲੱਗਾ ਤੇ ਬਹੁਤ ਸਾਰੇ ਆ, ਤਾਂ ਸਾਰੇ ਸਾਰੇ ਦੇ ਸਾਰੇ ਤੁਹਾਨੂੰ ਪਹਿਲਾਂ ਆਲਰੇਡੀ ਪਤਾ ਹੀ ਆ। ਸਿਰਫ ਗੱਲ ਕੀ ਆ ਜੀ, ਉਹਨਾਂ ਮੁੱਦਿਆਂ ਤੇ ਸੰਜੀਦਗੀ ਨਾਲ ਕੰਮ ਕਰਨ ਦੀ ਲੋੜ ਆ, ਉਹਨਾਂ ਮੁੱਦਿਆਂ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੀ ਲੋੜ ਆ। ਤੇ ਸਾਡੀ ਅਫਸਰਸ਼ਾਹੀ ਜਿਹੜੀ ਹੈਗੀ ਆ, ਜਿਹੜੀ ਨਾ ਉਹ ਦੇਖੋ, ਸ਼ਾਇਦ ਮਾਈਂਡ ਨਾ ਕਰਿਓ, ਮੁੜ ਕੇ SHO ਸਾਹਿਬ ਵੀ ਕੋਲ ਖੜੀਆਂ, ਸਾਰੇ ਕੋਲ, ਮੇਰੇ ਦੁਆਲੇ ਨਾ ਡਾਂਗ ਚੱਕ ਕੇ ਆ ਗਏ, ਫਿਰ ਮੈਂ ਸ਼ਾਇਦ ਕੋਈ ਸ਼ਿਕਾਇਤ ਕੀਤੀ ਆ। ਪਰ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਅਸਲ 'ਚ ਕੁੰਭਕਰਨੀ ਨੀਂਦ ਅਸੀਂ ਸੌਂ ਜਾਂਦੇ ਆ। ਅਸੀਂ ਮੌਕੇ ਦੀ ਮੌਕੇ ਮੀਟਿੰਗ ਵੀ ਹੁੰਦੀ ਆ, ਸਭ ਕੁਝ ਹੁੰਦਾ। MLA ਸਾਹਿਬ ਦੀ ਜਿੰਨੀ ਇੱਛਾ ਸ਼ਕਤੀ ਮੈਂ ਦੇਖੀ ਆ, ਸ਼ਾਇਦ ਮੈਂ ਇਹਨਾਂ ਦੀ ਦੀਦ ਵੀ ਕਰਦਾ ਇਸ ਚੀਜ਼ ਦੀ, ਬਹੁਤ ਵਧੀਆ ਗੱਲ ਆ ਇਹ ਜਿਹੜਾ ਇਹ ਉਪਰਾਲਾ ਕੀਤਾ। ਪਰ ਇਹਦੇ ਲਈ ਇਹ ਚੀਜ਼ ਹੈ ਵੀ ਜੇ ਟ੍ਰੈਫਿਕ ਦੀ ਸਮੱਸਿਆ ਦੀ ਆਪਾਂ ਗੱਲ ਕਰ ਲਈਏ ਜੀ, ਨੂਰਮਹਿਲ ਪੁਰਾਣੇ ਅੱਡੇ ਦੇ ਵਿੱਚ ਦੀ ਲੰਘਣਾ, ਮੇਰਾ ਖਿਆਲ ਜੇ MLA ਸਾਹਿਬ ਆਪ ਵੀ ਲੰਘਦੇ ਹੋਣਗੇ ਤੇ ਹੂਟਰ ਵੱਜਦੇ ਤਾਂ ਵੀ ਅਸਲ ਦੇ ਵਿੱਚ ਉਹ ਲਗਭਗ 20 ਮਿੰਟ ਲੱਗ ਜਾਂਦੇ ਜੀ। ਇਹਦੇ ਲਈ ਸਾਨੂੰ ਅਸੀਂ ਸਾਰੇ ਜ਼ਿੰਮੇਵਾਰ ਹਾਂ, ਭਾਵੇਂ ਮੈਂ ਵੀ ਹੋਵਾਂ, ਅਦਰ ਦੈਨ ਕੋਈ ਵੀ ਹੋਗਾ, ਪਰ ਸਾਨੂੰ ਸਾਰਿਆਂ ਨੂੰ ਨਾ ਅਸਲ 'ਚ ਪ੍ਰਸ਼ਾਸਨ ਦੇ ਕਾਨੂੰਨ ਕਾਇਦੇ ਅਨੁਸਾਰ ਉਹਦੀਆਂ ਮੱਦਾਂ ਜਿਹੜੀਆਂ ਹੁੰਦੀਆਂ ਉਹਨੂੰ ਅਸਲ 'ਚ ਲਾਗੂ ਰੱਖਣ ਦੀ ਜ਼ਰੂਰਤ ਪੈਂਦੀ ਆ। ਉਹ ਅਸੀਂ ਸ਼ਾਇਦ ਲਾਗੂ ਰੱਖ ਨਹੀਂ ਪਾਉਂਦੇ ਹੈ, ਇੱਕ ਦੋ ਦਿਨਾਂ ਲਈ ਕਰਦੇ ਆ, ਮੁੜ ਕੇ ਫੇਰ ਕਹਾਣੀ ਉੱਥੇ ਦੀ ਉੱਥੇ ਖੜੀ ਹੋ ਜਾਂਦੀ ਆ। ਸ਼ਾਇਦ ਲੋਕਾਂ ਨੂੰ ਲੱਗਦਾ ਹੋਊਗਾ, ਮੈਨੂੰ ਵੀ ਲੱਗਦਾ ਉਹ ਸਰਕਾਰਾਂ ਨਹੀਂ ਕਰਦੀਆਂ, ਪਰ ਸਰਕਾਰਾਂ ਕੱਲੀਆਂ ਦਾ ਇਹ 'ਚ ਦੋਸ਼ ਨਹੀਂ ਹੁੰਦਾ। ਮੇਰਾ ਕਹਿਣਾ ਵੀ ਅਸੀਂ ਸਾਰੇ ਜਿਹੜਾ ਪ੍ਰਸ਼ਾਸਨ ਆ ਸਾਡਾ ਲੋਕਲ ਆ, ਇਹਦਾ ਫਰਜ਼ ਬਣਦਾ ਉਹਨੂੰ ਅਸੀਂ ਦੂਰ ਕਰੀਏ। ਆਪਾਂ ਗੱਲ ਕਰਦੇ ਸੀਵਰੇਜ ਦੀ ਜੀ, ਸੀਵਰੇਜ ਸਾਰਾ ਭਰਿਆ ਪਿਆ, ਤੁਸੀਂ ਉਹਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਹੋ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਬਰਸਾਤ ਤੋਂ ਪਹਿਲਾਂ ਪਹਿਲਾਂ ਜਿਹੜਾ ਇਹਨੂੰ ਲਾਗੂ ਕੀਤਾ ਜਾਵੇ। ਪਰ ਮੈਂ ਇਹ 'ਚ ਇੱਕ ਦੋ ਸੁਜੈਸ਼ਨਾਂ ਜ਼ਰੂਰ ਦੇਣੀਆਂ ਚਾਹੂੰਗਾ ਜੀ ਵੀ ਜਿਵੇਂ ਅਸੀਂ ਨਾ ਸੀਵਰੇਜ ਸਿਰਫ ਘਰਾਂ ਦਾ ਪਾਣੀ ਵਿੱਚ ਪੈਣ ਲਈ ਹੋਣਾ ਚਾਹੀਦਾ, ਨਾ ਕਿ ਬਰਸਾਤੀ ਪਾਣੀ ਪੈਣ ਲਈ ਹੋਣਾ ਚਾਹੀਦਾ। ਜਦੋਂ ਬਰਸਾਤੀ ਪਾਣੀ ਉਹਦੇ ਵਿੱਚ ਜਾਂਦਾ, ਇਹਦੇ ਲਈ ਕੀ ਸਾਨੂੰ ਕਰਨਾ ਚਾਹੀਦਾ ਵੀ ਵਾਟਰ ਹਾਰਵੈਸਟਿੰਗ ਸਿਸਟਮ ਹੈ ਵੀ ਇੱਕ ਇੰਜੀਨੀਅਰ ਹੋਣ ਦੇ ਨਾਤੇ ਚਲੋ ਇਹਨਾਂ ਚੀਜ਼ਾਂ ਦੀ ਥੋੜ੍ਹੀ ਘਣੀ ਨੌਲੇਜ ਜਿੰਨੀ ਕੁ ਮੈਨੂੰ ਹੋ ਸਕਦੀ ਹੈ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਾਹਮਣੇ ਰੱਖਾਂ।
ਵੀ ਵਾਟਰ ਹਾਰਵੈਸਟਿੰਗ ਸਿਸਟਮ ਦਾ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਸੈਂਟਰ ਗਵਰਨਮੈਂਟ ਆ, ਬਹੁਤ ਕੁਛ ਇਹਦਾ ਜਿਹੜਾ ਹੈਗਾ ਸਾਡੇ ਕੋਲ ਸਿਸਟਮ ਬੜਾ ਉਹ ਸਾਡੇ ਕੋਲ ਪੈਂਡਿੰਗ ਪਿਆ ਜਿਹੜਾ ਅਸੀਂ ਕਰ ਨਹੀਂ ਪਾਉਂਦੇ। ਜੇ ਅਸੀਂ ਇਹਦੇ ਮੁਤਾਬਕ ਦੇਖਿਆ ਵੀ ਜਿੱਥੇ ਕਿੱਥੇ ਸਾਡਾ ਪਾਣੀ ਬਰਸਾਤ ਦਾ ਖੜਾ ਹੁੰਦਾ, ਉੱਥੇ ਉੱਥੇ ਉਹਦੇ ਪਿੱਟ ਬਣਾ ਕੇ ਉਹਨੂੰ ਬਰਸਾਤ ਦੇ ਪਾਣੀ ਨੂੰ ਥੱਲੇ ਲੈ ਕੇ ਜਾ ਸਕੇ। ਜਿਹੜਾ ਬਾਹਰਲੇ ਬੰਨੇ ਏਡਾ ਵੱਡਾ ਛੱਪੜ ਭਰ ਜਾਂਦਾ ਬਰਸਾਤ ਦੇ ਪਾਣੀ ਨਾਲ, ਸ਼ਾਇਦ ਉਹ ਲੋਕਾਂ ਦੇ ਪਾਣੀ ਨਾਲ ਨਹੀਂ ਭਰ ਪਾਊਗਾ। ਵਾਰ-ਵਾਰ ਸਾਨੂੰ ਜਿਹੜਾ ਉਹਦਾ ਉਹ ਰੂਟੀਨ 'ਚ ਇਹ ਕੰਮ ਕਰਨਾ ਪੈਂਦਾ। ਮੈਂ ਬੇਨਤੀ ਕਰੂੰਗਾ ਵੀ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਨਾਲੇ ਸੌਖਾ ਤੇ ਵਧੀਆ ਹੱਲ ਆ ਜਿਹੜਾ ਸਾਨੂੰ ਈਜ਼ੀਲੀ ਹੋ ਜਾਊਗਾ। ਦੂਸਰੇ ਨੰਬਰ ਤੇ ਕੀ ਹੈਗਾ ਵੀ ਜੇ ਨਗਰ ਕੌਂਸਲ ਦੀ ਗੱਲ ਆ ਜਾਂ ਆਪਣੇ SHO ਸਾਹਿਬ ਬੈਠੇ ਆ ਜੀ, ਜੇ ਪ੍ਰਸ਼ਾਸਨ ਦੀ ਗੱਲ ਕਰਦੇ ਵੀ ਆਪਣਾ ਜਦੋਂ ਵੀ ਆਪਣਾ ਟ੍ਰੈਫਿਕ ਦੀ ਗੱਲ ਆ, ਹੈਵੀ ਟ੍ਰੈਫਿਕ, ਕਾਲੜਾ ਸਾਹਿਬ ਨੇ ਬੇਨਤੀ ਕੀਤੀ ਆ ਇਹਨੂੰ ਬਾਹਰ ਕੱਢਿਆ ਜਾਵੇ। ਜਿਹੜੇ ਵੀ ਮੇਰੇ ਸੱਜਣ, ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਜਿੱਥੇ ਕਿੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਅਸੀਂ ਦੇਖਦੇ ਹਾਂ ਜੀ ਵੀ ਉਹ ਸੁੱਖ ਨਾਲ ਰੇਹੜੀਆਂ ਨਾਲ ਹੀ ਭਰਿਆ ਪਿਆ ਸਾਰਾ ਸੜਕ ਦੇ ਵਿੱਚ, ਤਾਂ ਲੰਘਣ ਨੂੰ ਕਿਸੇ ਪਾਸੇ ਥਾਂ ਹੀ ਹੈ ਨਹੀਂਗਾ। ਉਹਦੇ ਲਈ ਵੀ ਸਾਰਾ ਜੇ ਹੁਣ ਕੋਈ ਗੱਡੀ ਲੈ ਕੇ ਆਉਂਦਾ ਜੀ, ਉਹਨੇ ਸ਼ਹਿਰ ਆਇਆ ਤਾਂ ਉਹਨੇ ਗੱਡੀ ਲਾਉਣ ਨੂੰ ਵੀ ਉਹਨੂੰ ਥਾਂ ਚਾਹੀਦਾ, ਤੇ ਜੇ ਉਹ ਚਲਾਨ ਕਟਾ ਕੇ ਜਾਵੇ ਫਿਰ SHO ਸਾਹਿਬ ਨੂੰ ਆਪਾਂ ਕਵਾਂਗੇ ਵੀ ਕਿਉਂ ਲੋਕਾਂ ਦੇ ਚਲਾਨ ਕੱਟਦੇ ਹੋ? ਪਰ ਉਹ ਵੀ ਸਾਰਾ ਆਪਾਂ ਨੂੰ ਦੇਖਣਾ ਪੈਣਾ ਜੀ ਕਿਵੇਂ ਕੀ ਹੋਣਾ। ਤੀਸਰਾ ਕੰਮ ਸੀਗਾ ਜੀ ਵੀ ਜਿਹੜਾ ਨਗਰ ਕੌਂਸਲ ਦਾ ਵੀ ਦੇਖੋ, ਈਓ ਸਾਹਿਬ ਇੱਥੇ ਹੈ ਨਹੀਂਗੇ, ਐਮਈ ਸਾਹਿਬ ਬੈਠੇ ਆ, ਸੁਪਰਡੈਂਟ ਸਾਹਿਬ ਬੈਠੇ ਆ। ਢਿੱਲੀ ਕਾਰਗੁਜ਼ਾਰੀ ਬਹੁਤ ਆ ਜੀ। ਇੱਕ ਫਾਈਲ ਲੋਕੀ ਨਕਸ਼ਿਆਂ ਦੀ ਗੱਲ ਕਰਕੇ ਹਟੇ ਆ, ਮੈਂ ਵੀ ਇੱਕ ਨਕਸ਼ਿਆਂ ਨਾਲ ਸੰਬੰਧਿਤ ਹੋਣ ਦੇ ਨਾਤੇ ਮੈਂ ਇਹਦੀ ਤੁਹਾਨੂੰ ਡਿਟੇਲ ਦੱਸਣਾ ਚਾਹੂੰਗਾ ਜੀ ਵੀ ਇੱਕ ਫਾਈਲ ਇੱਕ ਆਰਕੀਟੈਕਟ ਜਾਂ ਕੋਈ ਡਰਾਫਟਸਮੈਨ ਜਾਂ ਕੋਈ ਵੀ ਬੰਦਾ ਅਪਲਾਈ ਕਰਦਾ, 21 ਦਿਨ 'ਚ ਸਰਕਾਰ ਦੀ ਹੈਗੀ ਆ ਜੀ ਕੰਡੀਸ਼ਨ ਵੀ 21 ਦਿਨ ਚ ਐਨਓਸੀ ਮਿਲਣੀ ਚਾਹੀਦੀ ਆ। ਮੇਰਾ ਖਿਆਲ ਜੀ 30 ਦਿਨ ਉਹਨੂੰ ਕੋਈ ਸਟਾਰਟਿੰਗ ਤੇ ਉਹਦੀ ਸਟਾਰਟਿੰਗ ਨਹੀਂ ਹੁੰਦੀ ਨਗਰ ਕੌਂਸਲ ਤੋਂ। ਸਟਾਰਟਿੰਗ ਤੇ ਜਿਹੜੀ ਅਗਲੀ ਸਨੈਪ ਲੈਣੀ ਉਹ ਹੀ ਨਹੀਂ ਲਈ ਜਾਂਦੀ ਹੈ। ਲੋਕ ਉਹ ਵਿਚਾਰੇ ਪਰੇਸ਼ਾਨ ਹੋਏ ਪਏ ਜੀ ਸਰਕਾਰ ਦੀਆਂ ਪਾਲਿਸੀਆਂ ਦੀ। ਲੋਕ ਚਾਹੁੰਦੇ ਵੀ ਸਾਡੇ ਤੋਂ ਪੈਸੇ ਜਮ੍ਹਾਂ ਕਰਾ ਲਓ ਜੀ, ਸਾਡਾ ਕੰਮ ਹੋਵੇ, ਪਰ ਹੁੰਦਾ ਕਿਉਂ ਨਹੀਂ? ਇਹ 'ਚ ਸਾਰੇ ਤੁਹਾਨੂੰ ਘੋਖਾਂ ਦੀ ਲੋੜ ਆ, ਬਹੁਤ ਲਾਗੇ ਹੋ ਕੇ ਦੇਖਣ ਦੀ ਲੋੜ ਆ, ਤੇ ਜੇ ਇਹਨੂੰ ਤੁਸੀਂ ਲਾਗੇ ਹੋ ਕੇ ਦੇਖੋਗੇ, ਮੇਰਾ ਖਿਆਲ ਸ਼ਾਇਦ ਮੇਰੇ ਦੱਸਣ ਦੀ ਲੋੜ ਨਹੀਂ ਪੈਣੀ। ਐਮਈ ਸਾਹਿਬ ਵੀ ਬੈਠੇ ਆ, ਪੁੱਛ ਲਓ, ਕਈ ਵਾਰੀ ਫੋਨ ਤੇ ਵੀ ਗੱਲ ਹੁੰਦੀ ਆ ਜੀ। 20-20 ਦਿਨ ਕਈ ਵਾਰੀ ADC ਸਾਹਿਬ ਤੋਂ ਫਾਈਲ ਵਾਪਸ ਆਈ, ਮੁੜ ਕੇ DM ਦੇ ਖਾਤੇ 'ਚ ਨਹੀਂ ਆਉਂਦੀ ਜੀ। ਜੇ ਇੱਕ ਚੀਜ਼ ਨੂੰ ਜਿਹੜਾ ਇੱਕ ਸਕਿੰਟ ਦਾ ਕੰਮ ਆ, ਜੇ ਉਹ ਅਸਲ 'ਚ ਅਸੀਂ 20-20, 25-25 ਦਿਨ ਨਹੀਂ ਕਰ ਪਾਵਾਂਗੇ ਤੇ ਕਿਵੇਂ ਸਾਡਾ ਪ੍ਰਸ਼ਾਸਨ ਜਿਹੜਾ ਹੈਗਾ ਜੀ ਉਹਨੂੰ ਕਹਿ ਦਾਂਗੇ ਅਸੀਂ ਚੁਸਤ ਦਰੁਸਤ ਆ? ਇਹਦਾ ਮਤਲਬ ਸੁਸਤ ਹੀ ਕਹਿ ਸਕਦੇ ਜੀ ਉਹਨੂੰ। ਇਸੇ ਤਰੀਕੇ ਨਾਲ ਹੀ ਜਿਹੜੇ ਬਾਕੀ ਦੇ ਅਦਰ ਦੈਨ ਹੋਰ ਵੀ ਛੋਟੇ ਛੋਟੇ ਕੰਮ ਜਿਹੜੇ ਬਹੁਤ ਸਾਰੇ ਹੈਗੇ ਆ, ਪਰ ਵੱਡੇ ਕੰਮਾਂ ਨੂੰ ਪਹਿਲਾਂ ਤੁਸੀਂ ਟੱਚ ਕਰਕੇ ਤੁਹਾਡੀ ਨਿਗਾਹ 'ਚ ਆ। ਅਦਰ ਦੈਨ ਫੇਰ ਵੀ ਸਾਡੀ ਕਿਤੇ ਜਿਹੜੀ ਸ਼ਹਿਰ ਐ ਜੇ ਅਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਜੋ ਵੀ ਯੋਗਦਾਨ ਪਾ ਸਕਦੇ ਹੋਵਾਂਗੇ, ਅਸੀਂ ਬਿਨਾਂ ਕਿਸੇ ਪਾਰਟੀ ਲੈਵਲ ਦੇ ਉੱਪਰ ਉੱਠ ਕੇ ਉਹ ਤੋਂ ਜਿਹੜੇ ਪਾਵਾਂਗੇ, ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਖੜੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you MLA madam. ਸਭ ਤੋਂ ਖੁਸ਼ੀ ਦੀ ਗੱਲ ਤੇ ਇਹ ਹੈਗੀ ਆ ਕਿ ਇਹ ਮੀਟਿੰਗ ਏਪੋਲੀਟੀਕਲ ਹੈ। ਮੈਨੂੰ ਲੱਗਦਾ ਸੀ ਕਿਤੇ ਕੋਈ ਪੋਲੀਟੀਕਲ ਟੱਚ ਨਾ ਹੋਵੇ। We were hesitant to attend this meeting. ਤੁਸੀਂ ਸਕੂਲ ਦੀ ਗੱਲ ਕੀਤੀ ਹੁਣੇ, ਫਾਈਨਲ ਸਟੇਜ ਹੈ, ਫੰਡਸ ਰਿਲੀਜ਼ ਹੋਣ ਵਾਲੇ ਆ। ਅਸੀਂ ਚਾਹੁੰਦੇ ਹਾਂ ਕਿ ਸਾਡਾ ਨੂਰਮਹਿਲ ਦਾ ਸਕੂਲ, ਇੱਕ ਤੁਹਾਡੀ ਸਕੀਮ ਹੈ ਪੰਜਾਬ ਗਵਰਨਮੈਂਟ ਦੀ ਸਕੂਲ ਆਫ ਐਮੀਨੈਂਸ, ਇਹਨੂੰ ਸਕੂਲ ਆਫ ਐਮੀਨੈਂਸ ਡਿਕਲੇਅਰ ਕੀਤਾ ਜਾਵੇ ਤਾਂ ਕਿ ਇਹਨੂੰ ਇੱਕ ਪੰਜਾਬ ਦਾ ਨੰਬਰ 1 ਸਕੂਲ ਬਣਾਇਆ ਜਾਵੇ।
ਨੰਬਰ 2 ਤੇ ਹੈਲਥ ਡਿਪਾਰਟਮੈਂਟ ਦੀ ਗੱਲ ਹੈ। ਸਾਡੇ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਬਿਲਡਿੰਗਾਂ ਤਾਂ ਸਾਡੇ ਕੋਲ ਬਹੁਤ ਅੱਛੀਆਂ ਹੈਗੀਆਂ, ਪਰ ਪ੍ਰੋਬਲਮ ਆ ਜਾਂਦੀ ਸਟਾਫ ਦੀ। ਸੈਂਕਸ਼ਨ ਪੋਸਟ ਹੁੰਦੀਆਂ ਪੰਜ, ਡਾਕਟਰ ਅਵੇਲੇਬਲ ਹੁੰਦੇ ਦੋ। ਮੈਡਮ, ਤੁਹਾਡੇ ਨਕੋਦਰ ਵਿਧਾਨ ਸਭਾ ਹਲਕੇ 'ਚ ਦੋ ਹੋਮਿਓਪੈਥਿਕ ਡਿਸਪੈਂਸਰੀਆਂ ਹੈ, ਦੋਨਾਂ ਦੇ ਮੈਡੀਕਲ ਅਫਸਰ ਹੈ ਨਹੀਂ ਪਿਛਲੇ ਕੀ ਲੰਬੇ ਸਾਲ, ਕਾਫੀ ਦੇਰ ਤੋਂ। ਤੁਸੀਂ ਢਾਬ ਦੀ ਗੱਲ ਕੀਤੀ ਹੈ, ਇੱਥੇ ਬਹੁਤ ਪੁਰਾਣੀ ਡਰੇਨ ਚੱਲਦੀ ਹੁੰਦੀ ਸੀ ਜੀ। 88 ਦੇ ਵਿੱਚ ਫਲੱਡ ਆਏ ਨੂਰਮਹਿਲ ਦੇ ਵਿੱਚ, ਪਿੰਡਾਂ ਦਾ ਪਾਣੀ ਢਾਬ 'ਚ ਆਇਆ, ਢਾਬ ਤੋਂ ਬਾਅਦ ਡਰੇਨ 'ਚ ਗਿਆ। ਪਾਣੀ ਨੇ ਆਪਣਾ ਨੈਚੁਰਲ ਵੇ ਆਪਣੇ ਆਪ ਹੀ ਅਡਾਪਟ ਕਰ ਲੈਣਾ, ਲੇਕਿਨ ਅੱਜ ਰੈਵਨਿਊ ਰਿਕਾਰਡ ਦੇ ਵਿੱਚ ਉਹ ਡਰੇਨ ਹੈਗੀ ਹੈ, ਉੱਥੇ ਐਗਜ਼ਿਸਟ ਕਿਤੇ ਨਹੀਂ ਕਰ ਰਹੇ। ਨਗਰ ਕੌਂਸਲ ਦੇ ਵਿੱਚ ਆਹ ਜਿਹੜਾ ਡਿਸਪੋਜ਼ਲ ਆ ਸਾਡਾ ਘਰੇਲੂ ਵੇਸਟੇਜ ਜਿਹੜੀ ਹੈਗੀ ਹੈ, ਇਹ ਅੱਜ ਇੱਥੇ ਹੈਗਾ, ਪ੍ਰੈਸ਼ਰ ਪੈ ਜਾਂਦਾ, ਉੱਥੋਂ ਚੁੱਕ ਕੇ ਸਾਈਡ ਚੇਂਜ ਕਰ ਲੈਂਦੇ ਆ। ਇਹ ਬਾਗ ਦੇ ਪਾਸ, ਅੱਗੇ ਕੋਠੀ ਦੇ ਪਾਸ ਹੁੰਦਾ ਸੀ ਇੱਕ ਢੇਰ ਲੱਗਿਆ ਹੋਇਆ ਢੇਰ ਦਾ, ਉਹਨਾਂ ਨੇ ਪ੍ਰੈਸ਼ਰ ਪਵਾ ਕੇ ਹੁਣ ਬਾਗ ਦੇ ਮੂਹਰੇ ਆ ਗਿਆ। ਇਹ ਪਿੱਛੇ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਸੀਗਾ, ਜਯੰਤੀ ਸੀਗੀ, ਉਹ ਚੁਕਾ ਦਿੱਤਾ, ਅਗਲੇ ਦਿਨ ਫਿਰ ਢੇਰ ਲੱਗ ਗਿਆ ਉੱਥੇ ਮੈਡਮ। ਇਹ ਜੇ ਸਾਡੇ ਪੁਰਾਣੇ ਬੱਸ ਸਟੈਂਡ ਔਰ ਮੰਡੀ ਚੌਂਕ ਦੇ ਵਿੱਚ ਇੱਕ ਬੜੀ ਹਾਈਟ ਦੇ ਵਿੱਚ ਬੜੀ ਖੂਬਸੂਰਤ ਲਾਈਟਾਂ ਲੱਗੀਆਂ, ਉਹ ਜਿਹੜੀ ਖਰਾਬ ਹੋ ਜਾਂਦੀ ਹੈ, ਮੇਰਾ ਖਿਆਲ ਨਹੀਂ ਉਹ ਜਲਦੀ ਕਿਤੇ ਰਿਪੇਅਰ ਹੁੰਦੀ। ਇਹ ਨਗਰ ਕੌਂਸਲ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਬਸ ਇਹੀ ਮੇਰੀ ਰਿਕੁਐਸਟ ਹੈ ਤੁਹਾਡੇ ਤੋਂ। Thank you.
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।